ਚਾਰੇ ਦੇ ਚਾਰੇ ਤਿਆਰ ਨੇ। ਹੁਣ ਕੌਣ ਕੱਢੂ ਕਰੰਟ? ਸ਼ੀਲੂ ਤੇ ਛੋਟਾ ਨਾਥ। ਆ ਬੱਲੇ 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 ਬੱਲੇ।
ਬੱਲੇ ਬੱਲੇ, ਸਿਰਾ ਸਿਰਾ ਸਿਰਾ। ਚੋਟੀ ਦਾ ਰੇਡਰ ਆ ਇੰਦਰਜੀਤ ਬੰਨੀ ਤੇ ਸ਼ੀਲੂ ਦੇ ਦਰਮਿਆਨ।
ਇਧਰ ਇਧਰ, ਬੱਲੇ ਬੱਲੇ ਬੱਲੇ।
ਕਬੱਡੀ ਕਬੱਡੀ ਕਬੱਡੀ, ਹੱਥ ਪਿੱਛੇ, ਹੱਥ ਪਿੱਛੇ।
ਆਓ ਸਾਹਮਣੇ।
ਇਹ ਇੰਗਲੈਂਡ ਦੇ ਸੀਜ਼ਨ ਦਾ ਬੈਸਟ ਬਣਿਆ, ਪਰ ਕੌਣ ਨੌਜਵਾਨ ਆਹ ਦੜਵੇ ਵਾਲਾ ਜੱਸਾ ਫੜਿਆ ਹੋਇਆ ਪੱਟ, ਲੱਗਿਆ ਹੋਇਆ ਜ਼ੋਰ। ਆ ਕਬੱਡੀ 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 ਕਬੱਡੀ, ਬਾਈ ਤਾੜੀਆਂ ਜ਼ੋਰ ਦਾ।
ਅੱਲੂ ਵਾਲਾ ਕਬੱਡੀ ਪਾਉਣ ਲਈ ਵਧਿਆ। ਆਓ ਪ੍ਰਤਾਪ ਕੜਿਆਣੇ ਵਾਲਾ, ਇਹ ਵੀ ਚੋਟੀ ਦਾ, ਚੋਟੀ ਦਾ, ਚੋਟੀ ਦਾ। ਇਹ ਬੱਲੇ ਬੱਲੇ।
ਚੋਟੀ ਦਾ, ਚੋਟੀ ਦਾ।
ਆਓ ਦੁਨੀਆ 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 ਚੰਦਰਿਆ ਬਾਹਲਾ ਮਾਣ ਕਰਦੀ ਐ, ਬਾਹਲਾ ਮਾਣ ਕਰਦੀ ਐ। ਇਹ ਬੱਲੇ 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 ਬੱਲੇ, ਇਹ ਕਬੱਡੀ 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 ਕਬੱਡੀ।
ਉਹ ਚੰਡੀਗੜ੍ਹ ਵਾਲਿਓ ਆਉਂਦਾ।
ਸਿਰਾ ਕਰੀ ਤੁਰਿਆ ਆਉਂਦਾ ਪੰਜਾਬ ਦੇ ਵੱਡੇ ਕੱਪਾਂ ਦੇ। ਸ਼ੀਲੂ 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 ਸ਼ੀਲੂ, ਇਹ ਬੱਲੇ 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 ਬੱਲੇ, ਇਹ ਕਬੱਡੀ ਕਬੱਡੀ। ਲਓ ਛੋਟਾ ਨਾਥ ਫਿਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਛੋਟੇ ਨਾਥ ਦੀ ਰੇਡ। ਇਹ ਸ਼ੀਲੂ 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 ਸ਼ੀਲੂ।